ਪਟਿਆਲਾ ਰੋਡ ਤੇ ਇਹ ਹਾਦਸਾ ਵਾਪਰ ਗਿਆ। ਸਕੂਲੀ ਬੱਚਿਆਂ ਦਾ ਦਰਦਨਾਕ ਹਾਦਸਾ ਹੋਇਆ ਹੈ। 7 ਜਣਿਆਂ ਦੀ ਮੌਤ ਹੋ ਚੁੱਕੀ ਹੈ। ਡਰਾਈਵਰ ਸਣੇ ਸਕੂਲ ਦੇ ਬੱਚੇ ਸੀਗੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਉਹ ਤਸਵੀਰਾਂ ਦੇਖ ਕੇ ਰੂਹ ਕੰਬ ਜਾਂਦੀ ਹੈ, ਰੂਹ ਕੰਬ ਜਾਂਦੀ ਹੈ ਤਸਵੀਰਾਂ ਦੇਖ ਕੇ, ਜਿਸ ਹਿਸਾਬ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਇਨੋਵਾ ਕਾਰ ਤੇ ਟਿੱਪਰ ਦੇ ਪਰਖੱਚੇ ਤੱਕ ਉੱਡੇ ਨੇ। ਟਿੱਪਰ ਤੇ ਇਨੋਵਾ ਦੀ ਟੱਕਰ ਹੋਈ ਹੈ। ਇਨੋਵਾ ਦੇ ਵਿੱਚ ਸਕੂਲ ਦੇ ਬੱਚੇ ਦੱਸੇ ਜਾ ਰਹੇ ਸੀਗੇ ਔਰ ਡਰਾਈਵਰ ਦੀ ਵੀ ਮੌਕੇ ਤੇ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਸਮਾਣਾ ਪਟਿਆਲਾ ਰੋਡ ਤੇ ਰੂਹ ਕੰਬਾਊ ਹਾਦਸਾ ਵਾਪਰ ਗਿਆ ਹੈ। ਹੁਣੇ ਹੁਣੇ ਇਹ ਪੰਜਾਬ ਦੇ ਵਿੱਚ ਵੱਡਾ ਹਾਦਸਾ ਹੋਇਆ ਹੈ, ਜਿਸ ਦੇ ਵਿੱਚ 7 ਲੋਕਾਂ ਦੀ ਮੌਤ ਹੋ ਚੁੱਕੀ ਹੈ। ਸਕੂਲੀ ਬੱਚਿਆਂ ਦੇ ਸਣੇ ਡਰਾਈਵਰ ਦੀ ਵੀ ਮੌਤ ਹੋ ਚੁੱਕੀ ਹੈ। ਸੋ ਕ੍ਰੇਨ ਮਿਲਾ ਕੇ, ਜੀਸੀਬੀ ਮੰਗਾ ਕੇ ਤੇ ਅੱਗਿਓਂ ਬੁਨਟ ਜਿਹੜਾ ਆ ਉਹ ਚੱਕਿਆ ਗਿਆ। ਇਹ ਤਸਵੀਰ ਦਿਖਾ ਰਿਹਾ, ਦੇਖੋ ਬੁਨਟ ਚੱਕਿਆ ਗਿਆ ਕ੍ਰੇਨ ਦੇ ਪੰਜੇ ਦੇ ਨਾਲ ਤੇ ਫਿਰ ਜਾ ਕੇ ਲਾਸ਼ਾਂ ਕੱਢੀਆਂ ਗਈਆਂ ਨੇ। ਕਿਸੇ ਬੱਚੇ ਦਾ ਸਿਰ ਖੁੱਲ ਗਿਆ, ਕਿਸੇ ਦਾ ਧੜ ਹੀ ਵੱਖ ਹੋ ਗਿਆ, ਕਿਸੇ ਦੀਆਂ ਲੱਤਾਂ ਬਾਹਾਂ ਵੱਖ ਹੋ ਚੁੱਕੀਆਂ ਨੇ। ਇੰਨੀ ਕੁ ਜ਼ਿਆਦਾ ਭਿਆਨਕ ਟੱਕਰ ਹੋਈ ਹੈ ਕਿ ਜੇਕਰ ਤੁਸੀਂ ਤਸਵੀਰਾਂ ਦੇਖ ਲਓ ਤਾਂ ਤੁਸੀਂ ਇੱਕ ਵਾਰੀ ਜ਼ਰੂਰ ਉਸ ਰੱਬ ਨੂੰ ਯਾਦ ਕਰੋਗੇ ਔਰ ਤੁਹਾਡੀਆਂ ਅੱਖਾਂ ਨਮ ਹੋ ਜਾਣਗੀਆਂ। ਇੰਨਾ ਕੁ ਰੂਹ ਕੰਬਾਊ ਹਾਦਸਾ ਵਾਪਰ ਗਿਆ ਹੈ। ਸਕੂਲ ਤੋਂ ਪੜ੍ਹ ਕੇ ਬੱਚੇ ਇਨੋਵਾ ਕਾਰ ਦੇ ਵਿੱਚ ਸਵਾਰ ਸੀਗੇ ਔਰ ਸਕੂਲ ਤੋਂ ਪੜ੍ਹ ਕੇ ਆਪੋ ਆਪਣੇ ਘਰੇ ਬੱਚੇ ਜਾ ਰਹੇ ਸੀ। ਇਨੋਵਾ ਕਾਰ ਉਹਨਾਂ ਨੂੰ ਛੱਡਣ ਜਾ ਰਹੀ ਸੀ, ਡਰਾਈਵਰ ਵਿੱਚ ਸੀਗਾ ਔਰ ਭਿਆਨਕ ਹਾਦਸਾ, ਟਿੱਪਰ ਦੇ ਨਾਲ ਟੱਕਰ ਹੋਈ ਔਰ ਟਿੱਪਰ ਦੇ ਨਾਲ ਟੱਕਰ ਹੋਣ ਤੋਂ ਬਾਅਦ ਦੇ ਵਿੱਚ ਇਨੋਵਾ ਕਾਰ ਜਿਹੜੀ ਹੈ ਉਹ ਦਰਖਤ ਦੇ ਵਿੱਚ ਜਾ ਵੱਜਦੀ ਹੈ, ਜਿਸ ਕਾਰਨ ਬਹੁਤ ਵੱਡਾ ਹਾਦਸਾ ਜਿਹੜਾ ਵਾਪਰਿਆ ਹੈ। 7 ਲੋਕਾਂ ਦੀ ਮੌਤ ਹੋ ਚੁੱਕੀ ਹੈ। ਸਕੂਲੀ ਬੱਚਿਆਂ ਸਣੇ ਡਰਾਈਵਰ ਦੀ ਵੀ ਮੌਤ ਹੋ ਚੁੱਕੀ ਹੈ। ਪੰਜਾਬ ਦੇ ਮੁੱਖ ਮੰਤਰੀ ਸੀਐਮ ਮਾਨ ਦੇ ਵੱਲੋਂ ਵੀ ਬਕਾਇਦਾ ਟਵੀਟ ਕਰ ਦਿੱਤਾ ਗਿਆ ਹੈ ਕਿ ਪਟਿਆਲਾ ਸਮਾਣਾ ਰੋਡ ਤੇ ਬੱਚਿਆਂ ਦੇ ਨਾਲ ਭਰੀ ਨਿੱਜੀ ਸਕੂਲ ਵੈਨ ਦਾ ਹਾਦਸਾ ਹੋਇਆ ਹੈ। ਬਹੁਤ ਦੁਖਦਾਈ ਖਬਰ ਮਿਲੀ ਹੈ, ਜਿਸ ਦੇ ਵਿੱਚ ਡਰਾਈਵਰ ਸਣੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਔਰ ਕੁਝ ਬੱਚੇ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ ਔਰ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ। ਬਚਾਅ ਕਾਰਜਾਂ ਤੇ ਮੈਂ ਪਲ-ਪਲ ਦੀ ਅਪਡੇਟ ਲੈ ਰਿਹਾ ਹਾਂ। ਪਰਮਾਤਮਾ ਅੱਗੇ ਵਿਛੜੀਆਂ ਰੂਹਾਂ ਦੀ ਆਤਮਿਕ ਸ਼ਾਂਤੀ ਅਤੇ ਜ਼ਖਮੀ ਹੋਏ ਬੱਚਿਆਂ ਦੀ ਜਲਦ ਸਿਹਤਯਾਬੀ ਦੀ ਅਰਦਾਸ ਕਰਦੇ ਹਾਂ। ਤਾਂ ਇਹ ਸੀਐਮ ਮਾਨ ਦੇ ਵੱਲੋਂ ਟਵੀਟ ਕਰ ਦਿੱਤਾ ਗਿਆ ਹੈ, ਜੋ ਪੰਜਾਬ ਦੇ ਵਿੱਚ ਪਟਿਆਲਾ ਸਮਾਣਾ ਰੋਡ ਤੇ ਇਹ ਰੂਹ ਕੰਬਾਊ ਹਾਦਸਾ ਜਿਹੜਾ ਵਾਪਰਿਆ ਹੈ, ਬੱਚਿਆਂ ਸਣੇ 7 ਲੋਕਾਂ ਦੀ ਮੌਤ ਹੋ ਚੁੱਕੀ ਹੈ। ਡਰਾਈਵਰ ਸਣੇ 7 ਲੋਕ ਮਾਰੇ ਜਾ ਚੁੱਕੇ ਨੇ। ਦਰਦਨਾਕ ਮੌਤ ਮਿਲੀ ਹੈ। ਵੱਡਾ ਹਾਦਸਾ, ਭਿਆਨਕ ਹਾਦਸਾ। ਤਸਵੀਰਾਂ ਦੇਖ ਕੇ ਇੱਕ ਵਾਰੀ ਰੂਹ ਕੰਬ ਜਾਂਦੀ ਹੈ। ਤੁਸੀਂ ਵੀ ਦੇਖ ਪਾ ਰਹੇ ਹੋ, ਪਟਿਆਲਾ ਤੇ ਸਮਾਣਾ ਰੋਡ ਤੇ ਪੂਰੇ ਰਾਹਗੀਰ ਇਕੱਠੇ ਹੋਏ ਨੇ। ਉਹਨਾਂ ਦੇ ਵੱਲੋਂ ਲਾਸ਼ਾਂ ਜਿਹੜੀਆਂ ਨੇ, ਉਹਨਾਂ ਲਾਸ਼ਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਬਕਾਇਦਾ ਜੀਸੀਬੀ ਮੰਗਾਈ ਗਈ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜੀਸੀਬੀ ਦੇ ਪੰਜੇ ਦੇ ਨਾਲ ਇਨੋਵਾ ਕਾਰ ਦਾ ਬੁਨਟ ਜਿਹੜਾ ਉਹ ਪੱਟਿਆ ਗਿਆ, ਬਾਰੀਆਂ ਜਿਹੜੀਆਂ ਉਹ ਤੋੜੀਆਂ ਗਈਆਂ, ਪਰ ਫਿਰ ਵੀ ਲਾਸ਼ਾਂ ਜਿਹੜੀਆਂ ਸੀਗੀਆਂ, ਕਿਸੇ ਦੇ ਸਟੀਅਰਿੰਗ ਖੁੱਭ ਗਿਆ, ਕਿਸੇ ਦੇ ਕੁਝ ਖੁੱਭ ਗਿਆ। ਤਾਂ ਇੱਕ ਤਸਵੀਰ ਤਾਂ ਅਸੀਂ ਦਿਖਾ ਨਹੀਂ ਸਕਦੇ ਜਿਹਦੇ ਵਿੱਚ ਇੱਕ ਸਿਰ ਜਿਹੜਾ ਆ ਉਹ ਸਿਰ ਖੁੱਲ ਜਾਂਦਾ ਹੈ ਬੱਚੇ ਦਾ ਔਰ ਡਰਾਈਵਰ ਜਿਹੜਾ ਆ ਉਹ ਵੀ ਮੌਕੇ ਤੇ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਡਰਾਈਵਰ ਸਣੇ 7 ਲੋਕਾਂ ਦੀ ਮੌਤ ਹੋਈ ਹੈ। ਸਕੂਲ ਤੋਂ ਵਾਪਸ ਆਪਣੇ ਘਰੋਂ ਘਰੀ ਬੱਚੇ ਜਾ ਰਹੇ ਸੀ। ਇੱਕ ਨਿੱਜੀ ਸਕੂਲ ਵੈਨ ਜਿਹੜੀ ਉਹ ਦੱਸੀ ਜਾ ਰਹੀ ਹੈ ਜਿਸ ਦਾ ਟਿੱਪਰ ਦੇ ਨਾਲ, ਹੁਣ ਟਿੱਪਰ ਦੇ ਨਾਲ ਹਾਦਸਾ ਕਿਵੇਂ ਵਾਪਰ ਗਿਆ, ਸਭ ਤੋਂ ਵੱਡਾ ਸਵਾਲ ਇਹ ਹੈ। ਕੋਈ ਬ੍ਰੇਕ ਫੇਲ ਹੋ ਗਈ ਹੈ ਜਾਂ ਫਿਰ ਰਫ਼ਤਾਰ ਤੇਜ਼ ਸੀ, ਬੇਕਾਬੂ ਹੋ ਗਈ, ਜਾਂ ਕਿਸੇ ਟਿੱਪਰ ਵਾਲੇ ਦੀ ਗਲਤੀ ਹੈ, ਤਾਂ ਆਖਿਰਕਾਰ ਕਾਰਨ ਕੀ ਬਣਿਆ ਐਡੇ ਵੱਡੇ ਹਾਦਸੇ ਦਾ? ਫਿਲਹਾਲ ਤੁਹਾਨੂੰ ਦੱਸ ਦੇ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਕੋਈ ਵੀ ਕਾਰਨ ਨਹੀਂ ਪਤਾ ਲੱਗਿਆ ਕਿ ਗੱਡੀ ਬੇਕਾਬੂ ਹੋ ਗਈ ਜਾਂ ਰਫ਼ਤਾਰ ਤੇਜ਼ ਸੀ, ਸੰਭਲ ਨਹੀਂ ਪਾਈ, ਜਾਂ ਗੱਡੀ ਦੀ ਕੋਈ ਬ੍ਰੇਕ ਫੇਲ ਹੋ ਗਈ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬਚਾਅ ਕਾਰਜਾਂ ਦੇ ਵਾਸਤੇ ਟੀਮਾਂ ਲੱਗੀਆਂ ਹੋਈਆਂ ਨੇ, ਮੌਕੇ ਤੇ ਸਾਰਾ ਪ੍ਰਸ਼ਾਸਨ ਮੌਜੂਦ ਹੈ। ਜਾਂਚ ਵੀ ਕੀਤੀ ਜਾ ਰਹੀ ਹੈ ਕਿ ਹਾਦਸਾ ਕਿਵੇਂ ਵਾਪਰਿਆ ਔਰ ਕੀ ਗੱਲਬਾਤ ਹੋਈ ਹੈ। ਪਰ ਖਬਰ ਬਹੁਤ ਵੱਡੀ ਹੈ, ਬਹੁਤ ਦਰਦਨਾਕ ਹਾਦਸਾ ਵਾਪਰਿਆ ਹੈ ਪੰਜਾਬ ਦੇ ਵਿੱਚ। ਸਮਾਣਾ ਤੇ ਪਟਿਆਲਾ ਰੋਡ ਦੇ ਉੱਪਰ ਇੱਕ ਸਕੂਲ ਦੇ ਬੱਚਿਆਂ ਦੇ ਨਾਲ ਇਹ ਹਾਦਸਾ ਹੋਇਆ ਹੈ। ਨਿੱਜੀ ਸਕੂਲ ਵੈਨ ਜਿਹੜੀ ਹੈ ਉਹਦਾ ਭਿਆਨਕ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਡਰਾਈਵਰ ਸਣੇ 7 ਲੋਕਾਂ ਦੀ ਮੌਤ ਹੋ ਚੁੱਕੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੇ ਵੱਲੋਂ ਬਕਾਇਦਾ ਇਸ ਘਟਨਾ ਨੂੰ ਲੈ ਕੇ ਟਵੀਟ ਕੀਤਾ ਗਿਆ ਹੈ। ਉਹਨਾਂ ਨੇ ਦੁੱਖ ਪ੍ਰਗਟਾਇਆ ਹੈ ਇਸ ਘਟਨਾ ਦੇ ਉੱਪਰ ਕਿ ਜੋ ਜਾਣਕਾਰੀ ਮਿਲੀ ਹੈ ਕਿ ਨਿੱਜੀ ਸਕੂਲ ਵੈਨ ਦਾ ਐਕਸੀਡੈਂਟ ਹੋਇਆ ਹੈ, ਅਸੀਂ ਅਰਦਾਸ ਕਰਦੇ ਹਾਂ ਕਿ ਜਿਹੜੇ ਵਿਛੜੀਆਂ ਰੂਹਾਂ ਨੇ, ਪ੍ਰਮਾਤਮਾ ਉਹਨਾਂ ਨੂੰ ਸ਼ਾਂਤੀ ਦੇਵੇ, ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਬਚਾਅ ਕਾਰਜਾਂ ਦੇ ਵਾਸਤੇ ਟੀਮਾਂ ਲਾ ਦਿੱਤੀਆਂ ਨੇ। ਮੌਕੇ ਤੇ ਪ੍ਰਸ਼ਾਸਨ ਹੈ ਔਰ ਜਿਹੜੇ ਬੱਚੇ ਜ਼ਖਮੀ ਨੇ ਉਹਨਾਂ ਨੂੰ ਪਟਿਆਲਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਪਰ ਇਲਾਜ ਉਹਨਾਂ ਦਾ ਕੀਤਾ ਜਾ ਰਿਹਾ ਸੀ।